ਹਾਂਜੀ ਪਰਮਜੀਤ ਭਾਈ, ਇੱਕ ਜਿਹੜਾ ਐਕਸੀਡੈਂਟ ਹੋਇਆ ਇਹਦੀ ਥੋੜ੍ਹੀ ਜਾਣਕਾਰੀ ਦਿਓ।
ਮੈਂ ASA Paramjit Singh, ਤੈਨਾਤੀ ਥਾਣਾ ਸਿਟੀ ਫਗਵਾੜਾ। ਇੱਕ ਕੰਟਰੋਲ ਰੂਮ ਤੋਂ ਫੋਨ ਮਸੂਲ ਹੋਇਆ ਵੀ jalandhar ਤੋਂ ਲੁਧਿਆਣਾ ਰੋਡ 'ਤੇ ਚਾਹਲ ਨਗਰ ਪੁਲ ਦੇ ਉੱਪਰ ਕੋਈ ਐਕਸੀਡੈਂਟ ਹੋਇਆ। ਅਸੀਂ ਮੌਕੇ 'ਤੇ ਆਏ, ਮੌਕੇ 'ਤੇ ਆ ਕੇ ਦੇਖਿਆ ਤਾਂ 108 ਨੰਬਰ ਗੱਡੀ ਉਹ ਡੈੱਡ ਬੋਡੀ ਲੈ ਆਈ ਸੀ ਅਤੇ ਉੱਥੇ ਮੋਟਰਸਾਈਕਲ ਖੜ੍ਹਾ ਸੀਗਾ ਅਤੇ ਬਲੱਡ ਪਿਆ ਸੀਗਾ। ਅਸੀਂ ਮੋਟਰਸਾਈਕਲ 'ਤੇ ਦੇਖਿਆ ਵੀ ਮੋਟਰਸਾਈਕਲ ਦੀ ਇੱਕ ਚੈਨ ਟੁੱਟੀ ਹੋਈ ਸੀ ਵਿੱਚੋਂ, ਜਿਸ ਕਰਕੇ ਮੋਟਰਸਾਈਕਲ ਸਲੋਅ ਹੋ ਗਿਆ ਅਤੇ ਕਿਸੇ ਗੱਡੀ ਨੇ ਪਿੱਛੋਂ ਟੱਕਰ ਮਾਰਤੀ। ਅਸੀਂ ਡੈੱਡ ਬੋਡੀ ਦੇਖੀ, ਡੈੱਡ ਬੋਡੀ 'ਤੇ ਮੁੰਡੇ ਦੇ ਸਿਰ 'ਤੇ ਸੱਟ ਲੱਗੀ ਹੋ। ਇਹ ਮੋਟਰਸਾਈਕਲ ਜਿਹੜਾ ਆ, ਮੋਟਰਸਾਈਕਲ ਵਿਜੇ ਕੁਮਾਰ ਦਾ ਆ। ਇਹ ਮੰਗ ਕੇ ਲੈ ਕੇ ਆਇਆ ਵਿਜੇ ਕੁਮਾਰ ਤੋਂ। ਵਿਜੇ ਕੁਮਾਰ ਦੇ ਮੋਟਰਸਾਈਕਲ ਦੇ ਕਾਗਜ਼ਾਂ ਤੋਂ ਪਤਾ ਲੱਗਾ ਵੀ ਵਿਜੇ ਕੁਮਾਰ ਦੇ ਨਾਂ 'ਤੇ ਆਰਸੀ ਆ। ਉਹਦਾ ਜਿਹੜਾ ਮੋਟਰਸਾਈਕਲ ਵਾ, ਇਹ ਮੰਗ ਕੇ ਵਿਜੇ ਕੁਮਾਰ ਕੋਲੋਂ ਲੈ ਕੇ, ਇਹਦਾ ਨਾਂ ਪਤਾ ਲੱਗਾ ਵੀ ਬੂਟਾ ਇਹਦਾ ਨਾਂ ਆ। ਪੂਰਾ ਐਡਰੈਸ ਦਾ ਨਹੀਂ ਪਤਾ ਹਜੇ ਕਨਫਰਮ ਹੋਇਆ, ਨਾਂ ਦਾ ਪਤਾ ਲੱਗ ਗਿਆ ਵੀ ਇਹਦਾ ਨਾਂ ਬੂਟਾ ਆ।
ਇਹ ਕਿਹੜੀ ਜਗ੍ਹਾ ਰਹਿਣ ਦਾ ਕੁਛ ਨਹੀਂ ਪਤਾ ਲੱਗਾ?
ਨਹੀਂ, ਹਜੇ ਨਹੀਂ ਪਤਾ ਲੱਗਾ ਉਹਦਾ, ਹਜੇ ਤੱਕ ਦੇਖਦੇ ਹਾਂ।
ਪਰਮਜੀਤ, ਡੈਥ ਜਿਹੜੀ ਹੋ ਗਈ ਮੌਕੇ 'ਤੇ ਹੋ ਗਈ ਸੀ, ਔਨ the spot ਬੰਦੇ?
ਹਾਂ, ਜਿਸ ਹਿਸਾਬ ਨਾਲ ਦੱਸਣ ਮੁਤਾਬਕ ਵੀ ਵਿੱਚ ਵੱਜਦੇ ਸਾਰੇ ਇਹਦੀ ਡੈਥ ਹੋ ਗਈ ਸੀ।
ਜਿੰਨਾ ਕੋਈ ਐਕਸੀਡੈਂਟ ਹੋਇਆ ਉਹਦਾ ਕੋਈ ਲਾਪਤਾ?
ਨਹੀਂ, ਹਜੇ ਤੱਕ ਕਿਸੇ ਵਹੀਕਲ ਦਾ ਨਹੀਂ ਪਤਾ ਲੱਗਾ ਵੀ ਕੌਣ ਹੈਗਾ, ਕਿੱਦਾਂ ਵੱਜੀ ਆ। ਇੰਨਾ ਆ ਵੀ ਮੋਟਰਸਾਈਕਲ ਦਾ ਚਲਾ ਕੇ ਦੇਖਿਆ ਵੀ ਉਹਦੀ ਚੈਨ ਟੁੱਟੀ ਹੋਈ ਸੀਗੀ। ਜਿੱਦਾਂ ਚੜ੍ਹਾਈ ਦੇ ਉੱਤੇ ਆਇਆ, ਤੇਜ਼ ਆਇਆ, ਯਕਦਮ ਸਲੋਅ ਹੋ ਗਿਆ ਚੈਨ ਟੁੱਟਣ ਨਾਲ, ਪਿੱਛੇ ਜਿਹੜਾ ਕੋਈ ਵਹੀਕਲ ਆਉਂਦਾ ਸੀ ਉਹ ਉੱਤੇ ਚੜ੍ਹ ਗਿਆ।
ਤੇ ਕੀ ਕਾਰਵਾਈ ਕੀਤੀ ਜਾਈਏ?
ਕਾਰਵਾਈ ਹੁਣ ਕੈਮਰੇ ਚੈੱਕ ਕਰਕੇ ਦੇਖਦੇ ਕਿਹੜਾ ਵਹੀਕਲ ਸੀਗਾ, ਪੁੱਛ ਗਿੱਛ ਕਰਾਂਗੇ ਵੀ ਕੀ ਗੱਲਬਾਤ ਵਾ, ਤਫਤੀਸ਼ ਹੋਊਗੀ।